ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। Malwa Kabutar Club ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹਾਂਜੀ ਵੀਰੇ, ਅੱਜ ਨਾ ਆਪਾਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਦੇ ਹਾਂ ਵੀ ਵੀਰੇ ਆਪਾਂ ਅੱਜ ਤੁਹਾਨੂੰ ਜਾਣਕਾਰੀ ਇੱਕ ਤਾਂ ਦੇਣੀ ਆ ਵੀ ਜਿਹੜੇ ਕਬੂਤਰ ਉੱਡ ਕੇ ਡਿੱਗ ਜਾਂਦੇ ਨੇ, ਜਿਨ੍ਹਾਂ ਦੇ ਪੱਲੇ ਖੜ੍ਹ ਜਾਂਦੇ ਨੇ ਉਹਦੇ ਬਾਰੇ, ਅਤੇ ਇੱਕ ਜਿਹੜੇ ਕਬੂਤਰਾਂ ਨੂੰ ਮਲੱਪਾਂ ਤੋਂ ਬਾਅਦ ਆਪਾਂ ਲੱਸੀ ਦੇਣੀ ਆ, ਠੀਕ ਆ ਜੀ। ਅਤੇ ਵੀਡੀਓ ਨੂੰ ਸਾਰੀ ਦੇਖਿਓ ਅਤੇ ਐਂਡ ਤੱਕ ਦੇਖਿਓ, ਅਤੇ ਤੁਹਾਡੇ ਲਈ ਜਾਣਕਾਰੀ ਹੈ ਭਰਾ, ਠੀਕ ਹੈ ਜੀ। ਕਈ ਭਰਾਵਾਂ ਦਾ ਫੋਨ ਆਇਆ ਹੋਇਆ ਸੀਗਾ ਅਤੇ ਇਸ ਲਈ ਆਪਾਂ ਨਾਲ ਦੀ ਨਾਲ ਦੱਸਿਆ ਚਲੋ ਵੀ ਕਿਵੇਂ ਹੈ ਨਾ, ਠੀਕ ਹੈ ਜੀ, ਵੀ ਆਹ ਜਿਹੜੇ ਕਬੂਤਰ ਹੱਬ ਮਾਰ ਕੇ ਡਿੱਗ ਜਾਂਦੇ ਨੇ ਜਾਂ ਮਲੱਪਾਂ ਤੋਂ ਬਾਅਦ ਦੇ ਵਿੱਚ ਵੀ ਕੀ ਦੇਣਾ ਆ। ਨਾਲ ਦੀ ਨਾਲ ਭਰਾਵਾ ਆਪਣੇ ਕਬੂਤਰ ਵੀ ਉੱਡੀ ਜਾਂਦੇ ਨੇ, ਆਪਾਂ ਇਹਨਾਂ ਦਾ ਵੀ ਸ਼ੌਂਕ ਕਰਾ ਦਿੰਦੇ ਹਾਂ ਤੁਹਾਨੂੰ, ਠੀਕ ਆ ਜੀ। ਕੱਢੇ ਹੋਏ ਨੇ ਸਤਾਈ ਅਠਾਈ ਕਬੂਤਰ ਅੱਜ, ਅਤੇ ਦਿਨ ਬਹੁਤ ਚੰਗਾ ਲੱਗਾ ਹੋਇਆ। ਕੱਲ੍ਹ ਵੀ ਦਿਨ ਬਹੁਤ ਵਧੀਆ ਸੀਗਾ, ਠੀਕ ਆ ਜੀ। ਕੱਲ੍ਹ ਆਪਣਾ ਸੌ ਚੋਂ ਸੌ ਪਰਸੈਂਟ ਰਿਜ਼ਲਟ ਆ। ਅਤੇ ਆਪਾਂ ਜਿਹੜਾ ਤੁਹਾਨੂੰ ਆਹ ਕਬੂਤਰ ਹੱਬ ਮਾਰਦੇ ਨੇ ਵੀ ਜਿਹੜੇ ਆਪਾਂ ਤੁਹਾਨੂੰ ਦੱਸਾਂਗੇ ਦਵਾਈ, ਠੀਕ ਹੈ ਜੀ, ਇਹਦੇ ਨਾਲ ਕਬੂਤਰ ਬਿਲਕੁਲ ਵੀ ਨਹੀਂ ਉਸ ਤੋਂ ਬਾਅਦ ਦੇ ਵਿੱਚ ਹੱਬ ਮਾਰੂਗਾ। ਕੈਪਸੂਲ ਤੁਸੀਂ ਖੋਲ੍ਹ ਕੇ ਦੇਣਾ ਆ, ਠੀਕ ਹੈ ਵੀਰੇ, ਜਿਹੜਾ ਉਹਦਾ ਕੈਪਸੂਲ ਦਾ ਪਾਣੀ ਹੁੰਦਾ ਆ ਉਹ ਤੁਸੀਂ ਦੇਣਾ ਆ, ਅਤੇ ਸੌ ਚੋਂ ਸੌ ਪਰਸੈਂਟ ਰਿਜ਼ਲਟ ਵੀਰੇ ਉਹ ਚੀਜ਼ ਦਾ, ਠੀਕ ਆ। ਅਤੇ ਕਬੂਤਰ ਕਦੇ ਵੀ ਹੱਬ ਨਹੀਂ ਮਾਰੂਗਾ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਸਮਝੋ ਕਿੱਦਾਂ ਮਲੱਪਾਂ ਤੋਂ ਬਾਅਦ ਵਿੱਚ ਕੀ ਦੇਣਾ ਆ। ਆ ਜਾਓ ਵੀਰੇ ਫਿਰ।
ਇੱਕ ਵੀਰੇ ਤੁਹਾਨੂੰ ਗੋਲੀ ਦੱਸਦੇ ਹਾਂ, ਜੇ ਕਬੂਤਰ ਕਈ ਗੱਲ ਹੱਬ ਮਾਰਨ ਲੱਗ ਜਾਂਦਾ ਜਾਂ ਕਬੂਤਰ ਕਈ ਗੱਲ ਲੱਤ ਚੱਕਣ ਲੱਗ ਜਾਂਦਾ, ਵਾਈਸੋਲੋਨ ਦੀ ਗੋਲੀ ਆਉਂਦੀ ਹੈ ਵੀਰੇ ਇੱਕ, ਪੰਦਰਾਂ ਕੁ ਪੰਦਰਾਂ ਵੀਹ ਕੁ ਰੁਪਈਏ ਦਾ ਪੱਤਾ ਆਉਂਦਾ। ਉਹ ਗੋਲੀ ਰਾਤ ਨੂੰ ਇੱਕ ਗੋਲੀ ਦੇਣੀ ਆ ਵੀਰੇ, ਰਾਤ ਨੂੰ ਦਾਣਿਆਂ ਤੋਂ ਬਾਅਦ ਵੀਰੇ ਪੰਜ ਸੱਤ ਐਮ ਐਲ ਪਾਣੀ ਦੇ ਦਿਓ, ਤਿੰਨ ਦਿਨਾਂ ਦੇ ਵਿੱਚ ਕਬੂਤਰ ਨੌ ਪਰ ਨੌ ਹੋ ਜੂ।
ਅਤੇ ਗੋਲੀ ਤੁਹਾਨੂੰ ਅਸੀਂ ਸਕਰੀਨ 'ਤੇ ਵੀਰੇ ਮੈਂਸ਼ਨ ਕਰ ਦਿੰਦੇ ਹਾਂ, ਠੀਕ ਹੈ ਜੀ। ਅਤੇ ਵੀਰੇ ਜਿਹੜੇ ਨਾ ਹਰੇ ਕੈਪਸੂਲ ਹੁੰਦੇ ਨੇ ਇਹ ਵੀ ਆਉਂਦੇ, ਤੁਸੀਂ ਨਾ ਉਹ ਕੈਪਸੂਲ ਕਬੂਤਰ ਨੂੰ ਦੇਣਾ ਆ ਇੱਕ, ਜਦੋਂ ਕਬੂਤਰ ਉੱਡ ਕੇ ਆ ਗਿਆ ਨਾ, ਜਿਹੜਾ ਕਬੂਤਰ ਹੱਬ ਮਾਰਦਾ, ਤੁਹਾਡਾ ਤੁਹਾਨੂੰ ਪਤਾ ਲੱਗ ਗਿਆ ਵੀ ਕਬੂਤਰ ਹੱਬ ਮਾਰਦਾ ਆ, ਠੀਕ ਹੈ ਜੀ। ਅਤੇ ਉਹਨੂੰ ਤੁਸੀਂ ਨਾ ਕੈਪਸੂਲ ਦੇਣਾ ਇਹ ਵੀ ਆਉਂਦਾ, ਅਤੇ ਦੇ ਕੇ ਕੈਪਸੂਲ ਤੁਸੀਂ ਕਬੂਤਰ ਨੂੰ ਧੁੱਪੇ ਬਿਠਾ ਦੇਣਾ, ਠੀਕ ਹੈ ਵੀਰੇ। ਥੋੜ੍ਹਾ ਜਿਹਾ ਧਿਆਨ ਰੱਖਿਓ, ਕਈ ਵਾਰੀ ਕਬੂਤਰ ਗਲਸ ਹੋ ਜਾਂਦਾ ਹੁੰਦਾ, ਠੀਕ ਹੈ ਜੀ। ਅਤੇ ਉਹ ਕੈਪਸੂਲ ਦੇਣ ਦੇ ਨਾਲ ਨਾ ਫਿਰ ਕਬੂਤਰ ਤੁਹਾਡਾ ਹੱਬ ਮਾਰਨੋਂ ਹਟ ਜਾਊਗਾ, ਠੀਕ ਹੈ ਵੀਰੇ। ਇੱਕ ਬਾਕੀ ਮੇਰਾ ਵੀਰ ਨਾ ਤੁਸੀਂ ਜਦੋਂ ਮੰਨ ਕੇ ਚਲੋ ਆਪਾਂ ਕਬੂਤਰਾਂ ਨੂੰ ਡੀਵੋਰਮਿੰਗ ਕਰਦੇ ਹਾਂ ਨਾ, ਕਬੂਤਰ ਨੂੰ ਆਪਾਂ ਜੂਨਾਂ ਵਾਲੀ ਗੋਲੀ ਦਿੰਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਕਬੂਤਰਾਂ ਨੂੰ ਨਾ ਤੁਸੀਂ ਲੱਸੀ ਦੇਣੀ ਆ, ਅਤੇ ਲੱਸੀ ਕਿਹੜੀ ਦੇਣੀ ਆ, ਮੰਨ ਕੇ ਚਲੋ ਵੀ ਉਹ ਲੱਸੀ ਤੋਂ ਤੁਸੀਂ ਮਲਾਈ ਲਾਹੁਣੀ ਨਹੀਂ ਹੈਗੀ, ਆਹ ਸੋਰੀ ਜਿਹੜੀ ਮੱਖਣੀ ਆ ਜਾਂਦੀ ਆ, ਮੱਖਣੀ ਨਹੀਂ ਕੱਢਣੀ ਹੈਗੀ, ਠੀਕ ਹੈ ਵੀਰੇ, ਲੱਸੀ ਤੋਂ। ਅਤੇ ਬਿਨਾਂ ਮੱਖਣੀ ਕੱਢੇ ਤੁਸੀਂ ਉਹਨੂੰ ਦੇਣੀ ਆ ਅੱਧ। ਕਬੂਤਰਾਂ ਨੂੰ ਨਾ ਜਦੋਂ ਮਲੱਪਾਂ ਨਿਕਲ ਜਾਂਦੇ ਨੇ, ਉਸ ਤੋਂ ਬਾਅਦ ਵਿੱਚ ਕਬੂਤਰਾਂ ਦੇ ਅੰਦਰ ਨਾ ਦਵਾਈ ਲੱਗੀ ਅਤੇ ਜ਼ਖਮ ਹੋ ਜਾਂਦੇ ਨੇ ਵੀਰੇ, ਠੀਕ ਆ।
ਅਤੇ ਜਿਹੜੇ ਜ਼ਖਮ ਹੋ ਜਾਂਦੇ ਨੇ, ਉਹਦੇ ਕਰਕੇ ਫਿਰ ਕਬੂਤਰ ਸਹੀ ਢੰਗ ਨਾਲ ਨਹੀਂ ਚੱਲਦੇ ਹੈਗੇ। ਕਬੂਤਰਾਂ ਨੂੰ ਬੈਠਿਆਂ ਨੂੰ ਨਾ ਤਿੰਨ ਚਾਰ ਕੁ ਦਿਨ ਤੁਸੀਂ ਲੱਸੀ ਦਿਆ ਕਰੋ ਅਤੇ ਉਹਦੇ ਨਾਲ ਬਾਈ ਬਹੁਤ ਜ਼ਿਆਦਾ ਫਰਕ ਪੈਂਦਾ ਜਾਨਵਰ ਦਾ, ਠੀਕ ਆ। ਅਤੇ ਬਾਕੀ ਜਿਹੜੀ ਆ ਤੁਹਾਨੂੰ ਮੈਂ ਗੱਲ ਦੱਸੀ ਆ ਵੀ ਵੀ ਆਉਂਦੇ ਕੈਪਸੂਲ, ਆਪਾਂ ਫੋਟੋ ਵੀ ਪਾ ਦਿੰਦੇ ਹਾਂ ਨਾਲ, ਠੀਕ ਆ ਵੀਰੇ। ਇੱਕ ਕੈਪਸੂਲ ਦੇਣਾ ਜਾਨਵਰ ਨੂੰ ਅਤੇ ਚਾਹੇ ਤੁਸੀਂ ਪਾਣੀ ਕੱਢ ਕੇ ਨਾ ਜਾਨਵਰ ਨੂੰ ਦੇ ਦਿਓ, ਉਹਦਾ ਪਾਣੀ ਕੱਢ ਕੇ ਦੇ ਦੋਗੇ ਤਾਂ ਬੈਸਟ ਰਿਜ਼ਲਟ ਆ। ਯਾਨੀ ਕਿ ਉਹਨੂੰ ਧੁੱਪੇ ਜ਼ਰੂਰ ਪਾਉਣਾ ਆ, ਉਹਦੇ ਨਾਲ ਨਾ ਫਿਰ ਉਹਦੇ ਜਿਹੜੇ ਹੱਡਾਂ ਹੁੱਡਾਂ ਦੇ ਵਿੱਚ ਪਾਣੀ ਹੁੰਦਾ, ਉਹ ਸਾਰਾ ਨਿਕਲ ਜਾਂਦਾ, ਠੀਕ ਹੈ ਵੀਰੇ। ਬਾਕੀ ਮੇਰਾ ਵੀਰ, ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜਾਣਕਾਰੀ ਦੀ ਲੋੜ ਹੁੰਦੀ ਹੈ, ਤੁਹਾਡਾ ਭਰਾ ਹੈਗਾ, ਕਮੈਂਟ ਬਾਕਸ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਵੀਰੇ। ਆਪਾਂ ਤੁਹਾਡੇ ਨਾਲ ਹਮੇਸ਼ਾ ਜਿੰਨੀ ਆਪਾਂ ਨੂੰ ਨੌਲੇਜ ਹੈਗੀ ਆ ਅਤੇ ਜੋ ਆਪਾਂ ਚੀਜ਼ ਦਾ ਰਿਜ਼ਲਟ ਲਿਆ, ਆਪਾਂ ਉਹ ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰਾਂਗੇ, ਠੀਕ ਹੈ ਜੀ।